ਆਦਮੀ ਪਾਰਟੀ ਸਰਕਾਰ ਹੈ, ਆ ਸਰਕਾਰ ਅਹੰਕਾਰੀ ਸਰਕਾਰ ਹੈ। ਆ ਮਸਲਾ ਅੱਜ ਮੇਅਰ ਸਾਹਿਬਾ ਦੇ ਐਟੀਟਿਊਡ ਦਾ, ਮੇਅਰ ਸਾਹਿਬਾ ਦਾ ਵਰਤਾਵ, ਜਿਸ ਤਰ੍ਹਾਂ ਉਹਨਾਂ ਨੇ ਸਾਡੇ ਲੀਡਰ ਆਫ the house ਇਹਨਾਂ ਦਾ ਅਪਮਾਨ ਜਿਸ ਤਰ੍ਹਾਂ ਕੀਤਾ, ਜਿਸ ਤਰ੍ਹਾਂ ਲੈਂਗੁਏਜ, ਜਿਸ ਭਾਸ਼ਾ 'ਚ ਤੇ ਜਿਸ ਤਰ੍ਹਾਂ ਦੀ ਹੱਥੋਂ ਪਾਈ ਉੱਥੇ ਸਿਕਿਉਰਿਟੀ ਨਾਲ ਕਰਵਾਈ ਹੈ, ਆਹ ਇਕੱਲੇ ਮੇਅਰ ਸਾਹਿਬਾ ਦਾ ਨਹੀਂ, ਆਹ ਇੱਕ ਛੋਟਾ ਜਿਹਾ ਐਗਜ਼ਾਮਪਲ ਹੈ ਸਰਕਾਰ ਦੇ ਅਹੰਕਾਰ ਦਾ। ਆਪਣੇ ਆਪ ਨੂੰ ਆਮ ਆਦਮੀ ਪਾਰਟੀ ਸਰਕਾਰ ਕਹਿਣ ਵਾਲੀ, ਲੋਕਾਂ ਦੇ ਨਾਲ ਜੁੜੀ ਹੋਈ ਸਰਕਾਰ ਕਹਿਣ ਵਾਲੀ, ਅੱਜ ਲੋਕਾਂ ਦੀ ਦੁੱਖ ਤਕਲੀਫਾਂ ਸੁਣਨ ਤੋਂ ਵੀ ਉਹਨਾਂ ਨੂੰ ਸ਼ਰਮ ਆ ਰਹੀ ਹੈ, ਆਪਣਾ ਮੂੰਹ ਛਿਪਾ ਰਹੀ ਹੈ। ਇਹ ਸਾਰੇ ਮਸਲੇ ਦੇ ਅੰਦਰ ਆ ਜਿਹੜਾ ਅਹੰਕਾਰ ਇਹਨਾਂ ਦਾ ਬੋਲਦਾ ਹੈ, ਉਸ ਅਹੰਕਾਰ ਦਾ ਇਲਾਜ ਲੋਕਾਂ ਨੇ ਕਰਨਾ ਹੈ। ਤੇ ਇਹਨਾਂ ਦੇ ਇਸ ਰਵੱਈਏ ਦੇ ਪਿੱਛੇ ਜੋ ਗੱਲ ਮੈਂ ਸਮਝਿਆ, ਇਸ ਚੋਂ ਸਾਰੇ ਮਸਲੇ ਦੇ ਅੰਦਰ ਭ੍ਰਿਸ਼ਟਾਚਾਰ ਦੀ, ਕਰਪਸ਼ਨ ਦੀ, ਜਿਹਨੂੰ ਖੁਦ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਹੈ ਕੈਂਸਰ ਹੈ, ਉਸ ਕੈਂਸਰ ਦੀ ਬੂ ਆ ਰਹੀ ਹੈ। ਮੈਂ ਵੀ ਜਿੰਨਾ ਕੁ ਮੈਂ ਸਮਝਦਾ, ਕਿਉਂਕਿ ਮੈਂ ਡਾਕਟਰ ਹੈ ਨਹੀਂ ਉਹਨਾਂ ਵਾਂਗੂ, ਪਰ ਮੈਂ ਦੇਖਿਆ ਵੀ ਸਾਰੇ ਮਸਲੇ ਦੇ ਅੰਦਰ ਕਰਪਸ਼ਨ ਜਿਹੜਾ ਹੈ, ਕਿਉਂਕਿ ਕੁਝ ਦਿਨ ਪਹਿਲਾਂ ਅਕਤੂਬਰ ਪਿਛਲੇ 24 ਦੇ ਅੰਦਰ ਹੀ ਖੁਦ ਇਹਨਾਂ ਦੀ ਵਿਜੀਲੈਂਸ ਨੇ ਇੱਥੇ ਜੇਈਜ਼ ਦੇ ਉੱਤੇ ਪਰਚੇ ਕੀਤੇ ਆ, 4-4 ਕਰੋੜ ਰੁਪਏ ਕੈਸ਼ ਕਢਾ ਕੇ ਉਹ ਆਪਣੇ ਆਪਣੇ ਨਾਲ ਲਈ ਫਿਰਦੇ। ਸਾਡੀ ਜਿੱਥੇ ਆ ਆਤਮ ਸਨਮਾਨ ਦੀ, ਸਾਡੇ ਕਾਉਂਸਲਰ ਦੇ ਸਨਮਾਨ ਤੇ ਲੋਕਾਂ ਦੇ ਕੰਮਾਂ ਦੀ ਲੜਾਈ ਹੈ, ਉਹ ਜਾਰੀ ਰਹੂਗੀ ਉਦੋਂ ਤਾਈਂ ਜਦੋਂ ਤਾਈਂ ਆ ਕੇਸ ਜਿਹੜੇ ਕੀਤੇ ਵਿਡਰਾਅ ਨਹੀਂ ਹੁੰਦੇ। ਤੇ ਉਸ ਗੱਲ ਦੀ ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਵੀ ਤੁਸੀਂ ਜੇ ਇੱਥੇ ਬੈਠੋਗੇ ਤੇ ਤੁਹਾਡੇ ਕੰਮ ਨਹੀਂ ਹੋਣਗੇ, ਤੁਹਾਡੇ ਜੇਈਜ਼ ਜਿਹੜੇ ਹੈ ਉਹ ਤੁਹਾਡੇ ਟੈਲੀਫੋਨ ਨਹੀਂ ਚੱਕਣਗੇ, ਉਹਨਾਂ ਦੀ ਮੈਂ ਸਮਝਦਾ ਵੀ ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ ਕਾਉਂਸਲਰ ਤੋਂ। ਕਾਉਂਸਲਰ ਤੋਂ ਨਾ ਮੰਗਣ ਤੇ ਲੁਧਿਆਣੇ ਦੇ ਜਨਤਾ ਤੋਂ ਜ਼ਰੂਰ ਮਾਫੀ ਮੰਗਣੀ ਚਾਹੀਦੀ ਹੈ। ਤੇ ਇਹਦਾ ਜਿਹੜਾ ਪੱਕਾ ਇਲਾਜ ਹੈ, ਆਹ ਤਾਂ ਹੈ ਇਹਨਾਂ ਦੇ ਵਿਵਹਾਰ ਦਾ ਇਲਾਜ। ਜਿਹੜਾ ਪੱਕਾ ਇਲਾਜ ਹੈ, ਉਹਦੇ ਵਾਸਤੇ ਅਸੀਂ ਕੇਂਦਰ ਸਰਕਾਰ ਨੂੰ, ਮੈਂ ਧੀਮਾਨ ਸਾਹਿਬ ਨੂੰ ਰਿਕੁਐਸਟ ਕੀਤੀ ਹੈ, ਦੇਬੀ ਜੀ ਨੂੰ, ਮੈਡਮ ਪੂਨਮ ਜੀ ਨੂੰ, ਸਰੀਨ ਸਾਹਿਬ ਸਾਰੇ ਬੈਠੇ ਹੈ, ਬਿੱਟੂ ਜੀ ਵੀ ਆ ਜਾਣਗੇ, ਸਾਰੇ ਅਸੀਂ ਜਾ ਕੇ ਖੁਦ ਮਿਲ ਕੇ ਟਾਈਮ ਲੈ ਕੇ ਜਾ ਕੇ ਗੱਲ ਵੀ ਕਰਾਂਗੇ। ਪਰ ਇੱਕ ਅਸੀਂ ਐਪਲੀਕੇਸ਼ਨ ਵੀ ਉਹਨਾਂ ਨੂੰ ਲਿਖ ਕੇ ਚਿੱਠੀ ਵੀ ਪਾਵਾਂਗੇ ਵੀ ਲੁਧਿਆਣਾ ਦੇ ਅੰਦਰ ਜੋ ਸਮਾਰਟ ਸਿਟੀ ਦੇ ਪੈਸੇ ਆਏ ਕਰੀਬਨ 1800 ਕਰੋੜ ਰੁਪਏ, ਉਹਦਾ ਫੌਰੀ ਤੌਰ ਤੇ ਟਾਈਮ ਬਾਉਂਡ 15-20 ਦਿਨਾਂ ਦਾ ਮੈਕਸਿਮਮ ਮਹੀਨੇ ਦੇ ਅੰਦਰ ਅੰਦਰ ਉਹਦਾ ਆਡਿਟ ਕਰਾ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆਵੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਕਿਉਂ ਜਿਹੜੇ ਹੈ ਮੇਅਰ ਸਾਹਿਬ ਆ ਇੰਨੇ ਕਿਉਂ ਗਰਮ ਹੋ ਰਹੇ ਹੈ ਛੋਟੀ ਜਿਹੀ ਗੱਲ ਵਾਸਤੇ, ਜਿਹੜੇ ਲੋਕ ਆਪਣਾ ਜਵਾਬ ਮੰਗਦੇ ਹੈ। ਤੇ ਇਸ ਨੂੰ ਲੈ ਕੇ ਅੱਜ ਸਾਡੇ ਵਰਕਰ ਸਾਥੀ ਤੇ ਜਿਹੜੇ ਪਬਲਿਕ, ਆਮ ਪਬਲਿਕ ਜਿਹੜੀ ਆ ਕੇ ਰਾਤ ਨੂੰ ਇੱਥੇ ਦਿਨੇ 4 ਦਿਨਾਂ ਤੋਂ ਧਰਨਾ ਲਾ ਰਹੇ ਹੈ, ਮੈਂ ਸਾਰਿਆਂ ਦਾ ਆਭਾਰੀ ਵੀ ਹਾਂ।
ਤੇ ਮੈਂ ਉਹਨਾਂ ਦਾ ਧੰਨਵਾਦੀ ਵੀ ਹਾਂ, ਕਿਉਂਕਿ ਆਹ ਮਸਲਾ ਸਿਰਫ ਇੱਕ ਬੀਜੇਪੀ ਦੇ ਕਾਉਂਸਲਰਸ ਦੇ ਸਨਮਾਨ ਦਾ ਨਹੀਂ, ਆਹ ਲੁਧਿਆਣੇ ਦੇ ਅੰਦਰ ਕੰਮਾਂ ਦੇ ਉੱਤੇ ਪਹਿਰਾ ਦੇਣ ਦੀ ਲੋੜ ਹੈ। ਉਹਦੇ ਵਾਸਤੇ ਸਾਰੇ ਅਸੀਂ ਮਿਲ ਜੁਲ ਕੇ ਤੇ ਇੱਕ ਸੰਦੇਸ਼ ਜਾਊਗਾ ਪੂਰੇ ਪੰਜਾਬ ਦੇ ਅੰਦਰ ਵੀ ਲੋਕਤੰਤਰ ਦੇ ਅੰਦਰ ਅਹੰਕਾਰ ਨਹੀਂ ਚੱਲ ਸਕਦਾ। ਇਹਦੇ ਵਾਸਤੇ ਅਸੀਂ ਸਾਰੇ ਅੱਜ ਇਕੱਠੇ ਹੋਏ ਸਭ। Thank you.
Sir, Jakhar ਸਾਹਿਬ, ਇਹ ਧਰਨਾ ਹਜੇ ਤੱਕ ਜਾਰੀ ਰਹੂਗਾ? ਜੇ ਮਾਫੀ ਮੰਗਾਉਣਾ ਚਾਹੁੰਦੇ ਮੇਰੇ ਤੋਂ, ਮੇਰੇ ਮੁੱਦਾ ਖਤਮ ਕਿੱਥੇ ਹੁੰਦਾ?
ਦੇਖੋ, ਮੁੱਦਾ ਸਭ ਤੋਂ ਪਹਿਲਾਂ ਚਾਹੀਦਾ ਜੀ, ਪਹਿਲਾਂ ਤਾਂ ਕੇਸ ਵਿਡਰਾਅ ਕੀਤਾ ਕਰ, ਜਿਹੜਾ ਕੈਂਸਲ ਕੀਤਾ ਜਾਵੇ ਜਿਹੜਾ ਕੇਸ ਕੀਤਾ ਹੈ। ਤੇ ਆ ਮਾਫੀ ਹੈ, ਅਸੀਂ ਨਹੀਂ ਕਹਿੰਦੇ ਵੀ ਆ ਕੇ ਤੁਸੀਂ ਪੂਨਮ ਜੀ ਤੋਂ ਮਾਫੀ ਮੰਗੋ ਜਾਂ ਧੀਮਾਨ ਸਾਹਿਬ ਤੋਂ ਮਾਫੀ ਮੰਗੋ, ਜਨਤਾ ਤੋਂ ਮਾਫੀ ਮੰਗੋ ਸਾਹਿਬ। ਇਹ ਕੋਈ ਆਪਣੇ ਕੰਮ ਵਾਸਤੇ ਨਹੀਂ ਉੱਥੇ ਗਏ ਸੀ, ਸਾਡੇ ਕਾਉਂਸਲਰ ਸਾਹਿਬਾਨ ਕੋਈ ਆਪਣੇ ਕੰਮਾਂ ਵਾਸਤੇ ਨਹੀਂ ਗਏ ਸੀਗੇ, ਉਹ ਉੱਥੇ ਗਏ ਸੀਗੇ ਲੋਕਾਂ ਦੇ ਕੰਮਾਂ ਵਾਸਤੇ ਵੀ ਉੱਥੇ ਜਿਹੜਾ ਨਾ ਪਾਣੀ ਗੋਡੇ ਗੋਡੇ ਖੜਾ ਹੈ, ਕੋਈ ਸੀਵਰ ਨਹੀਂ ਚੱਲ ਰਿਹਾ, ਕੋਈ ਉੱਥੇ ਫੋਗਿੰਗ ਵਾਲੀ ਮਸ਼ੀਨਸ ਨਹੀਂ ਜਾ ਰਹੀਆਂ, ਕੋਈ ਲਾਈਟਾਂ ਨਹੀਂ ਚੱਲ ਰਹੀਆਂ, ਜਿਹੜੀ ਨਾਰਮਲ ਜਿਹੜਾ ਕੰਮ ਹੈ ਮਿਊਨਿਸਪਲ ਕਾਰਪੋਰੇਸ਼ਨ ਦਾ, ਉਹ ਕੰਮ ਜਿਹੜੇ ਰੁਕੇ ਪਏ ਹੈ ਉਹ ਕੌਣ ਕਰੂਗਾ ਸਰ? ਭਗਵੰਤ ਮਾਨ ਜੀ ਤਾਂ ਆ ਕੇ ਚੁਟਕਲੇ ਸੁਣਾ ਕੇ ਚਲੇ ਜਾਂਦੇ ਹੈ, ਕਰੂਗਾ ਕੌਣ ਕੰਮ ਉਹਦੇ ਵਾਸਤੇ ਸਰ?
ਜਾਖੜ ਸਾਹਿਬ, ਜਿਹੜੀਆਂ ਸਰਕਾਰ ਆਉਣ ਤੋਂ ਬਾਅਦ ਸੜਕਾਂ ਬਣੀਆਂ ਨੇ ਸ਼ਹਿਰ ਦੇ ਵਿੱਚ, ਉਹ ਸੜਕਾਂ ਦੇ ਹਾਲਾਤ ਬਹੁਤ ਖਸਤਾ ਹੋ ਗਏ ਨੇ। ਉਹਦੇ ਤੋਂ ਹੀ ਭਾਰਤੀ ਜਨਤਾ ਪਾਰਟੀ ਕੋਈ ਐਜੀਟੇਸ਼ਨ ਕਰੇਗੀ, ਕੋਈ ਗਵਰਨਰ ਸਾਹਿਬ ਤੱਕ ਗੱਲ ਲੈ ਕੇ ਜਾਊਗੀ ਆਪਣੀ?
ਗਵਰਨਰ ਸਾਹਿਬ ਤਾਂ ਨਹੀਂ ਸਾਹਿਬ ਹੈ ਤਾਂ ਗਵਰਨਰ ਸਾਹਿਬ ਕੋਲ ਤਾਂ ਚਲੋ ਇੱਕ ਮੈਨੀਫੈਸਟੋ ਸਾਡਾ ਆਪਣਾ ਇੱਕ ਤਰੀਕਾ ਲੋਕਾਂ ਦਾ ਰੋਸ ਜ਼ਾਹਿਰ ਕਰਨ ਦਾ। ਆਹ ਤਾਂ ਸੜਕਾਂ ਤੇ ਆਪ ਨੂੰ ਘੁਲਣਾ ਪਊਗਾ ਸਭ ਸਾਨੂੰ, ਆਹ ਤਾਂ ਲੋਕਾਂ ਨੂੰ ਜਾਗਰੂਕ ਕਰਨਾ ਪਊਗਾ ਸਾਨੂੰ, ਤੇ ਉਹ ਅਸੀਂ ਕਰਕੇ ਚਾਹੇ ਧਰਨੇ ਹੈ, ਪ੍ਰਦਰਸ਼ਨ ਹੈ, ਸਾਰਿਆਂ ਨੂੰ ਅਸੀਂ ਤਗੜੇ ਹੋ ਕੇ ਇਹਦੇ ਵਾਸਤੇ ਲੱਗੇ ਕਰ ਰਹੇ ਸਭ। ਆਲਰੇਡੀ ਆਹ ਧੀਮਾਨ ਸਾਹਿਬ ਨੇ ਅੰਦਰ ਵੀ ਦੱਸਿਆ ਵੀ ਅਸੀਂ ਕੱਲ੍ਹ ਤੋਂ ਵਾਰਡ ਵਾਈਜ਼ ਵੀ ਜਿੱਥੇ ਜਿੱਥੇ ਆ ਪ੍ਰੋਬਲਮਸ ਆ ਰਹੀਆਂ ਉੱਥੇ ਚੌਂਕਾਂ ਤੇ ਬੈਠ ਕੇ ਸਾਰੇ ਧਰਨੇ ਪ੍ਰਦਰਸ਼ਨ ਸਾਰਾ ਕੁਝ ਹੀ ਹੋਊਗਾ। ਡੈਮੋਕ੍ਰੇਸੀ ਦਾ ਹੀ ਤਰੀਕਾ ਹੈ ਸਭ। ਆਹ ਡੈਮੋਕ੍ਰੇਸੀ ਦੇ ਲੋਕਾਂ ਦੀ ਜਦੋਂ ਆਵਾਜ਼ ਨਿਕਲੀ ਸਾਹਿਬ, ਚਾਹੇ ਕਿੰਨੇ ਅਹੰਕਾਰੀ ਸਰਕਾਰ ਹੋਵੇ, ਚਾਹੇ ਕਿੰਨੇ ਹੈਲੀਕਾਪਟਰਾਂ 'ਚ ਤੁਰੇ ਫਿਰਦੇ ਰਹਿਣ, ਉਹਨਾਂ ਨੂੰ ਤਾਂ ਹੁਣ ਸੜਕਾਂ ਭੁੱਲ ਗਈਆਂ ਭਗਵੰਤ ਮਾਨ ਜੀ ਨੂੰ, ਕਿਉਂਕਿ ਉਹ ਉੱਡਣ ਖਟੋਲਾ ਉਹਨਾਂ ਦੇ ਹੱਥ ਆਇਆ, ਚੜ੍ਹੇ ਫਿਰਦੇ ਸਾਰੇ ਦਿਨ। ਤੇ ਸੜਕਾਂ ਵਾਲਾ ਜਦੋਂ ਲੋਕ ਕਹਿਣਗੇ ਉਹਦੇ ਬਾਅਦ ਉਹਨਾਂ ਨੂੰ ਵੀ ਯਾਦ ਆਊਗਾ।
ਆਮ ਆਦਮੀ ਪਾਰਟੀ।